ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ, ਇੱਕ ਆ ਕੱਟੀ ਤੁਹਾਨੂੰ ਵਿਖਾਉਣੀ ਆ। ਆਹ ਦੇਖ ਸਕਦੇ ਕਾਫੀ ਖੂਬਸੂਰਤ ਕੱਟੀ ਆ, ਤੇ ਇੱਕ ਤੁਹਾਨੂੰ ਆ ਤੋਕੜ ਗੱਬਣ ਚੈੱਕ ਪਾਸ ਇੱਕ ਨੀਲੀ ਰਾਵੀ ਮੱਝ ਤੁਹਾਨੂੰ ਦਿਖਾਉਣੀ ਆ।
ਆ ਜੀ ਚੈੱਕ
ਅਜੇ ਹੁਣੇ ਚੈੱਕ ਕਰਾਈ ਆ ਵੀਰ ਜੀ ਉਹਨਾਂ ਨੇ, ਅਜੇ ਲਿਫਾਫਾ।
ਵੀਡੀਓ ਆਪਣੇ ਬਣੀ ਚੈੱਕ ਕਰਾਉਣੀ ਜੀ।
ਠੀਕ ਹੈ ਜੀ। ਚਲੋ ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ
ਨਾਮ ਸੋਨੂੰ ਜੀ, ਨਾਲ ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦੇ ਕਰੀ। ਠੀਕ ਹੈ ਜੀ।
ਹਾਂਜੀ,
ਤੇ ਇੱਕ ਫਿਰ ਤੋਕੜ ਗੱਬਣ ਚੈੱਕ ਪਾਸ ਨੀਲੀ ਰਾਵੀ।
ਚੈੱਕ ਪਾਸ ਵੀ ਜੀ ਚੌ ਮਹੀਨੇ ਦੀ ਆਪਾਂ ਕਰਾਈ ਏ।
ਅੱਛਾ
ਡਾਕਟਰ ਦੀ ਆਪਾਂ ਵੀਡੀਓ ਬਣਾ ਲਈ ਹੁਣ, ਜੇ ਡਾਕਟਰ ਚੈੱਕ ਕਰਾਈ ਨਾ ਉਹਦੀ ਵੀਡੀਓ ਆਪਾਂ ਬਣਾ ਲਈ।
ਅੱਛਾ ਅੱਛਾ
ਮਤਲਬ ਕਈ ਬੰਦੇ ਨੇ ਨਹੀਂ ਕਰਾਈ, ਨਹੀਂ ਕਰਾਈ, ਉਹ ਵੀ ਵੀਰ ਨੂੰ ਸੈਂਡ ਕਰ ਦਾਂਗੇ ਇਹਨੂੰ।
ਅੱਛਾ, ਠੀਕ ਹੈ ਜੀ।
ਸੱਤ ਕਿਲੋ ਦੁੱਧ ਲੀਟਰ ਮਾਰ ਕੇ
ਸੱਤ ਕਿਲੋ ਦੁੱਧ ਪੱਕਾ ਹੈਗਾ ਜੀ।
ਚੌ ਮਹੀਨੇ ਚੈੱਕ ਪਾਸ ਪੱਕਾ ਦੁੱਧ ਤੇ ਜਿਹੜਾ ਹੈਗਾ ਹੈਗਾ ਨਾ।
ਤੇ
ਬਾਕੀ ਇੱਧਰ ਵੇਖੋ, ਇਹ
ਅੱਛਾ, ਠੀਕ ਹੈ, ਇਸ ਤਰ੍ਹਾਂ ਹੀ ਧਾਰ ਤੇ ਹੀ।
ਇਹ ਦੇਖੋ,
ਠੀਕ ਹੈ ਜੀ।
ਇੱਧਰ ਲਿਆਓ, ਇੱਧਰ ਲਾ ਕੇ ਕਰੋ।
ਇਹਨੇ ਸੱਜਣ ਨੇ ਦੁੱਧ ਚੰਗਾ ਚਵਾਇਆ ਨਾ। ਹਾਂ, ਦੇਖ ਸਕਦੇ ਜੀ, ਬਿਲਕੁਲ ਠੰਡੀ ਸੀਲ ਆ ਗਾਵਾਂ ਵਾਂਗੂ।
ਇਹ ਨਹੀਂ ਆ, ਆ ਵੇਖੋ,
ਠੀਕ ਹੈ ਜੀ, ਇਸ ਤਰ੍ਹਾਂ ਹੀ ਧਾਰ ਤੇ ਬਸ।
ਕੋਈ ਕਿਸੇ ਦੇ ਘਰ ਜਾ ਕੇ ਵੀ ਲੱਤ ਮਾਰੇ ਤਾਂ ਵੀ ਨਹੀਂ ਵਾਪਸ।
ਲਿਆਓ ਖੋਲੋ, ਤੋਰ ਦਈਏ ਫਿਰ।
ਤੇ ਦੁੱਧ ਦੀ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਸੱਜਰ ਦੀ।
ਅੱਛਾ, ਸੱਜਰ ਪੰਦਰਾਂ ਸੋਲਾਂ ਲੀਟਰ ਚਵਾ ਦਿੰਦੀ ਆ।
ਚਵਾਇਆ ਭਾਈ, ਚਵਾ ਨਹੀਂ ਕਦੀ, ਚੋਇਆ ਅਗਲੇ ਨੇ ਚੋਇਆ।
ਅੱਛਾ, ਉਸ ਤਰ੍ਹਾਂ ਵੀ ਜਿਹੜਾ ਕੱਦ ਕਾਠ ਜਿਹੜਾ ਇਹਦਾ ਚੰਗਾ।
ਥਣ ਭਾਂਡਾ ਵੇਖੋ, ਲੈਦਰ ਗਾਂ ਹੀ ਬਣੀ ਥੱਲੇ।
ਲੈ ਜਾ ਵੀਰ ਜੀ।
ਆ ਵੇਖੋ, ਇਹ ਨਹੀਂ ਆ ਆਵਾ ਖੋਲੀ ਤੇ ਬਣ ਕੇ ਚੋਣੀ ਹੈ, ਇੱਥੇ ਬੈਗ ਚਲੋ ਭਾਵੇਂ।
ਠੀਕ ਹੈ, ਭਾਵੇਂ ਇਸ ਤਰ੍ਹਾਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਤੇ ਆ ਦੇਖ ਸਕਦੇ ਜੀ।
ਇਹ ਦੇਖੋ, ਕਿਸੇ ਦੇ ਘਰ ਜਾ ਕੇ ਵੀ ਟੀਕਾ ਲਵਾਵੇ ਜਾਂ ਮਿਲੇ ਨਾ, ਉਹ ਵੀ ਗਰੰਟੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹੁਣ ਤੀਜਾ ਸੂਆ ਨੇ ਸੂਣਾ ਜੇ,
ਤੀਸਰਾ ਸੂਆ ਜਿਹੜਾ ਇਹਨੇ ਸੂਣਾ ਹੈ।
ਪੂਰੀ ਵੱਡੀ ਮੱਝ
ਤੇ
ਇੰਨੀ ਸੀਲ ਆ ਵੀਰ ਜੀ, ਕੋਈ ਹਿਸਾਬ ਹੀ ਨਹੀਂ ਹੈ।
ਕੀ ਰੱਖਣਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਹੈਗਾ ਭਾਈ ਪੰਜਾਹ ਹਜ਼ਾਰ। ਆਹ ਦੇਖੋ ਚਮੜੀ ਵੇਖੋ, ਪਤਲੀ ਚਮੜੀ ਦੀ ਹੈ
ਪੰਜਾਹ ਹਜ਼ਾਰ ਵਿੱਚੋਂ ਕਰ ਦਈਏ ਮਾਨਤਾਨ।
ਭਾਈ। ਜਿੱਦੇ ਦੇਖੋ ਸਹੀ, ਭਾਵੇਂ ਇਹਨੂੰ ਪਿੱਛੇ ਹੀ ਬਹਿ ਕੇ ਚਲੋ, ਜਿੱਥੇ ਖਲੋਗੀ ਖਲੋਗੀ।
ਠੀਕ ਹੈ ਜੀ, ਠੀਕ ਹੈ।
ਆ ਲੱਤ ਨਹੀਂ ਮਾਰਨੀ ਕਰਮਾਨੀ ਉਹ। ਆਹ
ਬਾਕੀ ਧਾਰ ਤੇ ਪੂਰੀ ਗਿੱਜੀ ਆ, ਦੇਖ ਸਕਦੇ।
ਮੈਂ ਨਾ ਲੱਤ ਮਾਰੂ ਕਿਸੇ ਦੇ ਘਰ ਵੀ ਜਾ ਕੇ ਗੱਡੀ ਤੇ ਲਾਉਣੇ ਸਾਥ ਥੱਲੇ ਪਏ, ਲੱਤ ਮਾਰੂ ਤਾਂ ਵੀ ਜ਼ਿੰਮੇਵਾਰ ਆਪਾਂ।
ਠੀਕ ਹੈ, ਤੇ ਬਿਲਕੁਲ ਜੈਸ ਨੋ ਹੀ ਕਰ ਦਈਏ।
ਇੱਕ ਹਜ਼ਾਰ ਭਾਈ ਛੱਡ ਦਾਂਗੇ, ਆ ਜਾਓ ਅੜਤਾਲੀ ਹਜ਼ਾਰ ਹੀ ਦੇ ਦਾਂਗੇ।
ਪੰਜਾਹ ਚ ਹਜ਼ਾਰ ਛੱਡ ਦੋਗੇ? ਅੱਛਾ, ਅਠਤਾਲੀ ਹਜ਼ਾਰ ਦੀ ਦੇ ਦੇ, ਹਜ਼ਾਰ ਹੋਰ ਛੱਡ ਦਿਓ ਫਿਰ।
ਉਹ ਤੁਸੀਂ ਮਾਨਤਾ ਕਰਾਉਣਾ ਕਰਾ ਦਿਓ, ਸੰਤਾਲੀ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ,
ਪਰ ਚੈੱਕ ਪਾਸ ਆਪਾਂ ਕਰਾਤੀ, ਚੌ ਮਹੀਨੇ ਟੀਕਾ ਠੰਡਾ ਲਵਾਤਾ ਜੀ, ਸੱਤ ਕਿਲੋ ਕੰਡਿਆ ਦੁੱਧ ਹੋਊਗਾ।
ਠੀਕ ਹੈ ਜੀ, ਠੀਕ ਹੈ। ਚਲੋ ਹੁਣ ਆ ਕੱਟੀ ਦਿਖਾ ਦਈਏ ਆਪਾਂ।
ਹਾਂ,
ਕੱਟੀ ਦਾ ਸਿੰਗ ਬੜਾ ਨਿੱਕਾ ਜੀ।
ਇਹ ਕੱਟੀ ਜੇ। ਹਾਂਜੀ, ਵੇਲੋ ਐ ਰੁਪਈਆ ਲੋਕੀ ਨਾ, ਰੁਪਈਆ ਵੇਲੋ ਉਂਗਲ ਮਹਾਂ ਲੱਗਦੀ ਸਿੰਘ ਜੋ।
ਠੀਕ ਹੈ ਜੀ। ਤੇ ਖੀਰੀ ਹੈ ਜੀ।
ਖੀਰੀ ਜੇ ਡੇਢ ਸਾਲ ਦੀ ਹੋ ਗਈ ਜੇ, ਤੇ ਜਿੰਨੇ ਦੀ ਆਪਾਂ ਮੈਨੂੰ ਮੈਂ ਇਹਦੇ ਕੱਟੀ ਸੁੱਬੂਗੀ ਸਾਲ ਤੱਕ।
ਠੀਕ ਹੈ, ਠੀਕ ਹੈ।
ਆ ਲੋ, ਇਹਨਾਂ ਕੋਲ ਕਮੀ ਵੀਰ ਪੱਕੀ ਆ।
ਹਾਂ, ਦੇਖ ਸਕਦੇ ਪਿਓਰ ਖੀਰੀ ਹੈ ਜਿਹੜੀ, ਹਲੇ ਕੋਈ ਦੰਦ ਨਹੀਂ ਤੋੜੇ।
ਕੱਦ ਵੇਲੋ ਕੁੜੀ ਮਹੀਂ ਦਾ ਕੱਦ ਕਿੱਦਾਂ ਕੀਤਾ ਏ।
ਤੋਰ ਦੋ ਇੱਕ ਵਾਰੀ।
ਬਿਲਕੁਲ ਛੋਟਾ ਸਿੰਗ ਹੈ ਜਿਹੜਾ ਇਹਦਾ, ਸੋਹਣੀ ਕੱਟੀ ਆ ਜਿਹੜੀ।
ਲਾ ਲਾ। ਇਹ ਵੀਰ ਜੀ ਇੱਕ ਸੋਹਣੀ ਜਿਹੀ ਹੈਗੀ ਨਾ ਝਾਲਰ ਵੇਖੋ, ਇਧਰ ਦੇਖੋ ਖਲੋ, ਇਧਰ ਦੇਖੋ, ਐਂ ਕੋ ਲੱਤ ਆ ਵੇਖੋ।
ਝਾਲਰ ਵੀ ਥੱਲੇ ਦੇਖ ਸਕ ਹਾਂ ਦੇਖ ਸਕਦੇ ਜੀ। ਹਾਂ ਦੇਖ ਸਕਦੇ, ਝਾਲਰ ਹੁਣ ਤੋਂ ਹੀ ਕਾਫੀ ਚੰਗੀ ਇਹਦੇ ਕੋਲ। ਠੀਕ ਹੈ ਜੀ।
ਇਹ ਜਿਹਦੇ ਕੋਲ ਲਈ ਨਾ ਵੀਰ ਜੀ ਸੋਲਾਂ ਸਤਾਰਾਂ ਕਿਲੋ ਮਾਰੀ ਦੁੱਧ ਚੋਂਦੀ ਰਹੀ ਹੈ, ਚੋਂਦੇ ਰਹੇ ਆ।
ਹਾਂਜੀ। ਅੱਛਾ, ਠੀਕ ਹੈ।
ਉਹ ਆਦੇ ਆਲੇ ਸਾਮਾ ਸੋਮਾ ਦਾ ਸਾਡੇ ਕੋਲ ਡੰਗਰ ਡੁੰਗਰ ਜ਼ਿਆਦੇ ਆ, ਝੋਟੀਆਂ ਝਾਟੀਆਂ ਸੂਈਆਂ ਫਿਰ ਫਿਰ ਮੇਰੇ ਕੋਲ ਸਿੰਘ ਮਾੜਾ ਮਾਰੋ ਕੈਮਰਾ ਸਿੰਘਾਂ ਦੇ।
ਠੀਕ ਹੈ। ਠੀਕ ਹੈ ਜੀ। ਹਾਂ ਦੇਖ ਸਕਦੇ, ਬਿਲਕੁਲ ਛੋਟਾ ਸਿੰਗ ਹੈ ਜਿਹੜਾ। ਲੈ ਜਾਓ ਜੀ, ਅਜੇ ਖੀਰੀ ਆ ਤੇ ਹੁਣ ਤਾਂ ਹੀ ਆ ਦੇਖ ਸਕਦੇ ਝਾਲਰ ਥੱਲੇ ਸੋਹਣੀ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ।
ਇਹ ਹੁਣ ਕਿਸੇ ਬੰਨੇ ਜਾਣਾ ਨਹੀਂ ਆ
ਬਾਕੀ ਚੰਗੀ ਝੋਟੀ ਤਿਆਰ ਹੋ ਗਈ ਹੈ।
ਵੀਰ ਜੀ। ਮੰਨ ਲਓ ਜਦੋਂ ਤਿਆਰ ਹੋ ਗਈ ਝੋਟੀ ਲੱਖ ਦੀ, ਚਲੋ ਸੱਤਰ ਅੱਸੀ ਹਜ਼ਾਰ ਦੀ ਝੋਟੀ ਤਿਆਰ ਹੋ ਗਈ ਜਦੋਂ।
ਠੀਕ ਹੈ ਜੀ।
ਹਾਂ, ਬਾਕੀ ਥਾਂ ਥੂਣ ਵੇਖੋ ਕਿੱਡੇ ਲੰਮੇ ਕੁੜੀ ਕੱਢੇ ਆ।
ਤੇ ਕੀ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਆਹੋ, ਇਹ ਦੇਖੋ ਸਹੀ, ਵੇਖੋ ਕਿੱਡੇ ਕਿੱਡੇ ਲੰਮੇ ਥਾਂ ਆ।
ਆਹ ਦੇਖ ਸਕਦੇ। ਠੀਕ ਹੈ, ਇਹ ਵੀ ਦੇ ਦਈਏ ਜਾਇਜ਼ ਜੀ।
ਜਾਇਜ਼ ਭਾਈ ਮੈਂ ਬਾਈ ਹਜ਼ਾਰ ਰੁਪਏ ਦਾ ਮੰਗਦਾ ਜੀ,
ਮੰਗਣ ਨੂੰ ਭਾਵੇਂ ਪੰਜਾਹ ਹਜ਼ਾਰ ਮੰਗੀ ਜਾ, ਮੰਗਣ ਦੀ ਕਿਹੜੀ ਗੱਲ ਆ, ਭਾਵੇਂ ਲੱਖ ਰੁਪਈਆ ਮੰਗ ਲਓ।
ਤੁਸੀਂ ਦੱਸ ਦਿਓ ਪਰ ਪਰ ਲੱਖ ਮੰਗੂ ਕੋਈ ਸਾਲ ਪਾ ਕੇ ਮੰਗਾਂਗੇ ਦਾ।
ਅੱਛਾ, ਕਿੰਨੇ ਦੀ ਦੇ ਦਈਏ?
ਤੁਸੀਂ ਦੱਸ ਦਿਓ ਗਾੜੀਆਂ ਹੁਣ, ਤੁਸੀਂ ਹਾਂ ਨਾ ਹੀ ਕਰ ਦਿਓ ਜੀ, ਬਿਲਕੁਲ ਹਾਂ ਕਰ ਦਿਓ ਤੁਸੀਂ।
ਬਿਲਕੁਲ ਜੈਸ ਨੋ ਕਰੋ, ਕਰੀਏ ਕੋਈ ਵੀਹ ਬੂਦੇ ਲਾਗੇ ਬੰਨੇ।
ਦੇ ਦਾਂਗੇ ਜੀ, ਦੇ ਦਾਂਗੇ ਵੀਹ ਹਜ਼ਾਰ ਦੀ ਪੂਰੀ ਦੇ ਦਾਂਗੇ, ਪੰਜ ਸੌ ਹੋਰ ਛੱਡ ਦਾਂਗੇ, ਪੰਜ ਸੌ ਹੋਰ ਛੱਡ ਦਾਂਗੇ।
ਅੱਛਾ, ਛੱਡ ਦੋਗੇ ਵਿੱਚੋਂ ਕੁਛ ਹੋਰ? ਚਲੋ ਠੀਕ ਹੈ ਫਿਰ। ਠੀਕ ਹੈ ਜੀ।
ਉੱਨੀ ਹਜ਼ਾਰ ਦੀ ਪਰ ਕੱਟੀ ਭਾਜੀ ਦਾ ਖੜੂ ਨਾ, ਸਾਲ ਨੂੰ ਸੱਤਰ ਅੱਸੀ ਹਜ਼ਾਰ ਦੀ ਝੋਟੀ ਬਣਨੀ ਆ।
ਅੱਛਾ, ਠੀਕ ਹੈ ਜੀ। ਬਾਕੀ ਹੁਣ ਗਾਂ ਕਿਹੜੀ ਵਿਖਾ ਦਈਏ?
ਹਾਂ, ਜਿਹੜੀ ਮਰਜ਼ੀ ਚੈੱਕ ਕਰਾ ਲਓ।
ਥਾਣਾ ਇੱਕ ਵਾਰੀ ਦੇਖ ਸਕਦੇ ਜੀ ਇਹਦੇ।
ਦੇਖੋ ਵੀਰ ਜੀ, ਲੀਟਰ ਦਾ ਦੁੱਧ ਅੱਠ ਕਿਲੋ ਜੇ, ਕੰਡਿਆ ਦੁੱਧ ਸਾਢੇ ਸੱਤ ਅੱਠ ਕਿਲੋ ਦੁੱਧ ਹੋਊ ਲੀਟਰ ਦਾ।
ਅੱਛਾ, ਬੱਚੇ ਤੋਂ ਬਿਨਾਂ ਹੈ ਨਾ ਜੀ, ਤੋਰਦੀ ਹੈ ਫਿਰ ਇਹਨੂੰ।
ਹਾਂ, ਬੱਚੇ ਤੋਂ ਬਿਨਾਂ।
ਸਾਢੇ ਸੱਤ ਅੱਠ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ।
ਯਾਰ ਇਹ ਆਪਾਂ ਚੱਡਾ ਕਹਿ ਦਈਏ ਇੰਨਾ ਦਸ ਕਿਲੋ ਗਿਆਰਾਂ ਕਿਲੋ, ਮੁੜ ਕੇ ਕਈਆਂ ਨੂੰ
ਬਾਕੀ ਇਹਦੇ ਇਹਦਾ ਦੁੱਧ ਵੀ ਸੰਘਣਾ ਹੋਣਾ ਵਾ।
ਪੂਰਾ ਖੰਗਣਾ ਜੇ, ਪੂਰੀ ਰਾਜੀ ਰੂਜੀ ਜੇ ਲੱਸੀ ਹੋਈ। ਮਾੜਾ ਮੰਗਾ ਪਾ ਲਓ, ਥੱਲੇ ਬਹਿ ਜਾਓ ਭਲਾ ਵਗ।
ਕੱਦ ਕਾਠ ਦੀ ਵੀ ਜਿਹੜੀ ਚੰਗੀ ਆ, ਛੋਟੀ ਨਹੀਂ ਆ, ਠੀਕ ਹੈ ਜਿਹੜਾ ਕੱਦ ਕਾਠ ਇਹਦਾ। ਕੋਈ ਸਾਢੇ ਸੱਤ ਅੱਠ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਮੌਕੇ ਤੇ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ?
ਇਹ ਵੀ ਜੇ ਆਪਾਂ ਮੁੱਲ ਨਹੀਂ ਜ਼ਿਆਦਾ ਮੰਗੀ ਜਾਣੇ ਆ, ਆਪਾਂ ਕੰਮ ਰੋਜ਼ ਵੇਚਣੇ ਡੰਗਰ, ਮੁੱਲ ਛੋਟੇ ਕਰਨੇ ਨਹੀਂ ਬੱਝੇ ਰਹਿਣ, ਜੇ ਮੁੱਲ ਜ਼ਿਆਦਾ ਮੰਗਾਂਗੇ ਇਹਦੇ ਇਹਦੇ ਦਾ ਸਾਢੇ ਚੌਦਾਂ ਹਜ਼ਾਰ ਦੀ।
ਅੱਛਾ, ਠੀਕ ਆ, ਸਾਢੇ ਚੌਦਾਂ ਹਜ਼ਾਰ ਦੀ।
ਤੇ ਪਰ ਜਿੱਦਾਂ ਸਟਾਲੇ ਆ ਗਿਆ ਨਾ ਦੁੱਧ, ਘਰ ਵਾਲੇ ਆਂਦੇ ਆਂਦੇ ਦੁੱਧ ਤੇਰਾਂ ਚੌਦਾਂ ਕਿਲੋ ਹੁਣ ਕਰੂਗੀ, ਬਾਰਾਂ ਕਿਲੋ ਚਲੋ ਕਰੂਗੀ ਨਾ, ਤੇਰਾਂ ਚੌਦਾਂ ਕਰੂ, ਦਸ ਹੀ ਕਰੀ ਜਾਵੇ ਭਾਜੀ, ਬੜਾ ਵਧੀਆ ਵਾ।
ਹਾਂਜੀ। ਅੱਛਾ, ਠੀਕ ਹੈ। ਹਾਂਜੀ ਹਾਂਜੀ। ਹੁਣ ਇੱਕ ਹੋਰ ਆ ਗਈ, ਇਹ ਵੀ ਬੱਚੇ ਤੋਂ ਬਿਨਾਂ ਹੀ ਜੇ।
ਇਹ ਵੀ ਬੱਚੇ ਸੀਲ ਇਹ ਵੀ ਬੜੀ ਆ, ਇਦਾਂ ਹੀ ਬਹਿ ਥੱਲੇ ਭਾਵੇਂ ਇਦਾਂ ਹੀ ਬਸ।
ਠੀਕ। ਅੱਛਾ, ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਦੁੱਧ ਵੀ ਅੱਠਾਂ ਤੋਂ ਬਾਹਰ ਹੋਊਗਾ ਜੀ।
ਅੱਠਾਂ ਤੋਂ ਬਾਹਰ ਹੀ ਆ। ਲਿਆ ਤੋਰ ਦੋ ਇਹਨੂੰ ਵੀ। ਛੋਟਾ ਛੋਟਾ ਸਿੰਗ ਜਿਹੜਾ ਇਹਦਾ ਹੈਗਾ ਵਾ। ਲੈ ਜਿਓ ਜੀ।
ਬਾਕੀ ਥਣ ਬੜਾ ਲਾਜਵਾਬ ਹੈ ਜਿਹੜਾ ਇਹਦੇ ਕੋਲ।
ਹਾਂਜੀ, ਸੀਲ ਵੀ ਭਾਜੀ ਬੜੀ ਵੰਗਿਆ ਵੰਗੇ ਨਾ ਭੁੜਕਦੀ ਜੇ, ਵੰਗੇ ਤੋਂ ਬਿਨਾਂ ਮਿਲਦੀ ਜੇ।
ਇਹ ਵੰਗੇ ਤੋਂ ਬਿਨਾਂ ਹੀ ਆ।
ਹਾਂ, ਵੰਗੇ ਨਾਲ ਭੁੜਕਦੀ ਜੇ। ਆਹ ਦੇਖੋ, ਇਦਾਂ ਬਹਿ ਥੱਲੇ, ਇਹਨੇ ਲੱਤ ਨਹੀਂ ਕਿਤੇ ਮਾਰਨੀ ਕਰਮਾਲੀ ਨੇ।
ਠੀਕ ਹੈ ਜੀ।
ਇਦਾਂ ਹੀ ਇਹਨੂੰ ਇਹਨੂੰ ਚਵਾਈ ਬੜੀ ਵਧੀਆ ਲੱਗੀ ਉਹ। ਇੱਧਰ ਲਿਆਓ ਮੁੜਿਆ।
ਹਾਂ, ਦੇਖ ਸਕਦੇ ਇਹਦੇ ਵਿੱਚ ਚਵਾਈ, ਅਗਲੇ ਥਣਾਂ ਦੀ ਚਵਾਈ
ਹਾਂ,
ਤੇ ਆ ਪਿਛਲੇ ਥਣਾਂ ਦੀ ਚਵਾਈ। ਠੀਕ ਹੈ ਜੀ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਜੋੜਾ ਦੇ ਦਾਂਗੇ ਸਾਢੇ ਚੌਦਾਂ ਦੀ, ਉਹ ਸਾਢੇ ਚੌਦਾਂ ਦੀ ਜਿਹੜੀ ਮਰਜ਼ੀ ਲੈ ਜਾਓ ਬਈ।
ਅੱਛਾ, ਸਾਢੇ ਚੌਦਾਂ ਦੀ, ਉਨੱਤੀ ਹਜ਼ਾਰ ਦਾ ਜੋੜਾ।
ਹਾਂ, ਉਨੱਤੀ ਹਜ਼ਾਰ ਦਾ ਜੋੜਾ, ਪਰ ਗਾਂ ਚੰਗੀ ਜੇ ਵੇਖੋ, ਗਾਂ ਹੋਣੀ ਦੁੱਧ ਇਹ ਵੀ ਕਰੂਗੀ ਵੇਖੋ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਇਹ ਚੋਂ ਵੀ ਜੀ ਸੌ ਸੌ ਛੋੜ ਹੀ ਹੋਣੀ ਹੈ, ਇਹ ਚੋਂ ਜ਼ਿਆਦਾ ਕੰਮ ਨਹੀਂ ਕਰ ਰਿਹਾ ਵੀ।
ਅੱਛਾ
ਲੋਕੀ ਪੰਜ ਪੰਜ ਛੇ ਛੇ ਕਿਲੋ ਵਾਲੀਆਂ ਪੰਦਰਾਂ ਪੰਦਰਾਂ ਹਜ਼ਾਰ ਮੰਗਦੇ ਆ, ਅਸੀਂ ਤੇ ਮੁੱਲ ਹੀ ਜਾਇਆ ਕਰਨੇ ਵੇਖੋ।
ਅੱਛਾ, ਠੀਕ ਹੈ ਜੀ।
ਯਾਰ ਥਾਂ ਚੱਲੇ ਸਾਈ ਸਾਫ ਵੇਖੋ।
ਠੀਕ ਹੈ। ਬਾਕੀ ਇਹ ਆ ਕਿ ਚਲੋ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਨਾ ਖੜੇ ਜੀ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।